ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਮੇਰੇ YouTube channel ਤੇ। ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ Pspcl alm ਦੀ ਆਨਸਰ ਕੀ ਜੋ ਹੈ 3 ਜੁਲਾਈ ਨੂੰ ਆ ਚੁੱਕੀ ਸੀ, ਪਰ ਫਿਲਹਾਲ ਹਜੇ ਤੱਕ ਆਪਣਾ Pspcl alm ਦਾ ਰਿਜ਼ਲਟ ਨਹੀਂ ਆਇਆ। ਰਿਜ਼ਲਟ ਸੰਬੰਧੀ ਜੋ ਵੀ ਆਪਾਂ ਨੂੰ ਅਪਡੇਟ ਮਿਲੀ ਹੈ ਕਿ ਰਿਜ਼ਲਟ ਕਦੋਂ ਤੱਕ ਮਿਲੂਗਾ, ਉਹ ਇਸ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ। ਤੇ Pspcl JE ਸੰਬੰਧੀ ਵੀ ਬਹੁਤ ਸਾਰੇ ਸਟੂਡੈਂਟਸ ਦੇ ਕਮੈਂਟ ਆ ਰਹੇ ਸੀ ਕਿ Pspcl JE ਦਾ ਪੇਪਰ ਕਦੋਂ ਹੋਵੇਗਾ, ASSA ਦਾ ਪੇਪਰ ਕਦੋਂ ਹੋਵੇਗਾ, ਜੂਨੀਅਰ ਪਲਾਂਟ ਅਟੈਂਡੈਂਟ ਦਾ ਕਦੋਂ ਹੋਵੇਗਾ। ਇਹਨਾਂ ਸਾਰੇ ਪੋਸਟਾਂ ਦੀ ਵੀ ਆਪਾਂ ਅੱਜ ਇਸ ਵੀਡੀਓ ਵਿੱਚ ਗੱਲ ਕਰਾਂਗੇ। ਸੋ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੈਂ ਸਾਰੇ ਵਿਦਿਆਰਥੀਆਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਮੇਰੇ ਵੀਰ ਇਸ ਚੈਨਲ ਤੇ ਨਵੇਂ ਨੇ, ਉਹ ਇੱਕ ਵਾਰ ਇਸ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਸਾਰੇ ਸਬਸਕ੍ਰਾਈਬਰ ਮੈਨੂੰ ਇਹ ਕਹਿੰਦੇ ਨੇ ਕਿ ਸਾਨੂੰ ਜੋ ਹੈ ਨੋਟੀਫਿਕੇਸ਼ਨ ਨਹੀਂ ਆਉਂਦੀ ਨਵੀਂ ਵੀਡੀਓ ਦੀ। ਸੋ ਤੁਸੀਂ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਨੂੰ ਆਲ ਤੇ ਕਰਕੇ ਰੱਖੋ। ਦੋਸਤੋ, ਜੇਕਰ ਸਭ ਤੋਂ ਪਹਿਲਾਂ ਗੱਲ ਕਰੀਏ Pspcl alm ਦੇ ਰਿਜ਼ਲਟ ਦੀ, ਜਿਵੇਂ ਕਿ ਸਭ ਨੂੰ ਪਤਾ ਹੈ ਕਿ 23 ਜੂਨ ਨੂੰ ਪੇਪਰ ਹੋ ਚੁੱਕਿਆ ਸੀ ਤੇ 3 ਜੁਲਾਈ ਨੂੰ ਇਸ ਦਾ ਆਨਸਰ ਕੀ ਵੀ ਆ ਚੁੱਕੀ ਸੀ, ਪਰ ਅੱਜ 14 ਤਰੀਕ ਹੋ ਚੁੱਕੀ ਹੈ ਤੇ ਹਜੇ ਤੱਕ ਆਪਾਂ ਨੂੰ ਕੋਈ ਵੀ ਰਿਜ਼ਲਟ Pspcl alm ਦਾ ਦੇਖਣ ਨੂੰ ਨਹੀਂ ਮਿਲਿਆ। ਜੋ ਰਿਜ਼ਲਟ ਹੈ ਉਹ ਆਪਣੀ ਉਮੀਦ ਹੈ ਕਿ ਇਸ ਹਫਤੇ ਦੇ ਅੰਦਰ ਅੰਦਰ ਆ ਜਾਵੇਗਾ। ਅੱਜ ਜੋ ਹੈ ਐਤਵਾਰ ਦਾ ਹੈ ਕਿ ਤੇ ਕੱਲ੍ਹ ਤੋਂ ਵਰਕਿੰਗ ਡੇ ਸਟਾਰਟ ਹੋ ਜਾਣਗੇ ਤੇ ਆਪਾਂ ਨੂੰ ਪੂਰੀ ਉਮੀਦ ਹੈ ਕਿ ਇਸ ਹਫਤੇ ਦੇ ਵਿੱਚ ਵਿੱਚ ਰਿਜ਼ਲਟ ਜੋ ਹੈ ਆ ਜਾਵੇਗਾ। ਬਾਕੀ ਕੱਟ ਆਫ ਨੂੰ ਲੈ ਕੇ ਕਿਸੇ ਵੀ ਸਟੂਡੈਂਟ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਆ, ਕਿਉਂਕਿ ਇਸ ਵਾਰ ਜੇਕਰ ਕੋਈ ਸਟੂਡੈਂਟ ਜਨਰਲ ਕੈਟਾਗਰੀ ਨਾਲ ਸੰਬੰਧ ਵੀ ਰੱਖਦਾ ਹੈ, ਜੇਕਰ ਉਸਦੇ 45 ਨੰਬਰ ਵੀ ਬਣਦੇ ਹਨ ਤਾਂ ਉਹ ਵਿਦਿਆਰਥੀ ਵੀ ਸਿਲੈਕਟ ਹੋ ਜਾਵੇਗਾ। ਉਸ ਦਾ ਮੁੱਖ ਕਾਰਨ ਇਹ ਹੈ ਕਿ ਇਸ ਵਾਰ ਪੰਜਾਬ ਵਿੱਚ ਬਹੁਤ ਹੀ ਘੱਟ ਵਿਦਿਆਰਥੀਆਂ ਨੇ ਪੇਪਰ ਦਿੱਤੇ ਸੀ। ਲਗਭਗ 2500 ਪੋਸਟਾਂ ਨੇ ਤੇ 2500 ਪੋਸਟਾਂ ਵੀ ਫਿਲ ਨਹੀਂ ਹੁੰਦੀਆਂ ਮੇਰੇ ਹਿਸਾਬ ਨਾਲ, ਜਿਸ ਹਿਸਾਬ ਨਾਲ ਇੱਕ ਸ਼ਿਫਟ ਵਿੱਚ ਪੇਪਰ ਹੋਇਆ ਸੀ। ਦੋਸਤੋ, ਜੇਕਰ ਗੱਲ ਕੀਤੀ ਜਾਵੇ ਹੁਣ Pspcl JE ਦੀ, Pspcl JE ਦਾ ਪੇਪਰ ਕਦੋਂ ਹੋਵੇਗਾ? ਬਹੁਤ ਸਾਰੇ ਸਟੂਡੈਂਟ ਨੂੰ ਇਹ ਲੱਗ ਰਿਹਾ ਕਿ Pspcl ASS ਦਾ ਪੇਪਰ ਪਹਿਲਾਂ ਹੋਵੇਗਾ, ਪਰ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜੋ ASS ਦਾ CRA ਹੈ ਉਹ 305 ਹੈ ਤੇ JE ਦਾ CRA 303 ਹੈ। ਸੋ CRA ਜੋ ਹੈ JE ਦਾ ਪਹਿਲਾਂ ਆਉਂਦਾ ਹੈ ਤੇ JE ਦਾ ਪੇਪਰ ਹੀ ਪਹਿਲਾਂ ਹੋਵੇਗਾ। ਤੇ ਪਹਿਲਾਂ ਆਪਾਂ ਨੂੰ ਇਹ ਲੱਗ ਰਿਹਾ ਸੀ ਕਿ ਜੋ ਇਸ ਮਹੀਨੇ ਦੇ ਐਂਡ ਤੱਕ ਜੋ ਹੈ ਪੇਪਰ ਹੋ ਜਾਵੇਗਾ Pspcl JE ਦਾ, ਪਰ ਹੁਣ ਨਹੀਂ ਲੱਗ ਰਿਹਾ, ਕਿਉਂਕਿ ਜੋ ਪੰਜਾਬ ਪੁਲਿਸ ਦੇ ਪੇਪਰ ਚੱਲ ਰਹੇ ਹਨ ਤੇ ਉਹਨਾਂ ਦੇ ਪੇਪਰ ਕਰਕੇ ਸਾਰੇ ਐਗਜ਼ਾਮੀਨੇਸ਼ਨ ਜੋ ਸੈਂਟਰ ਨੇ ਸਾਰੇ ਭਰੇ ਪਏ ਹਨ ਤੇ ਜਦ ਤੱਕ ਉਹਨਾਂ ਦੇ ਪੇਪਰ ਨਹੀਂ ਹੋ ਜਾਂਦੇ ਉਦੋਂ ਤੱਕ ਆਪਣਾ ਪੇਪਰ ਨਹੀਂ ਹੋ ਸਕਦਾ Pspcl JE ਦਾ। ਤੇ ਜਦ ਤੱਕ JE ਦਾ ਨਹੀਂ ਹੁੰਦਾ, ਉਸ ਤੋਂ ਬਾਅਦ ਹੀ ਅਗਲੇ ਜੋ ਜਿਵੇਂ ਕਿ ਰੈਵਨਿਊ ਅਕਾਊਂਟੈਂਟ ਦਾ ਹੈ, ASS ਦਾ ਹੈ, ਜੂਨੀਅਰ ਪਲਾਂਟ ਅਟੈਂਡੈਂਟ ਦਾ ਹੈ, ਜੂਨੀਅਰ ਸਪੈਸ਼ਲਿਸਟ ਦਾ ਹੈ, CRA 308 ਤੱਕ ਕੱਢ ਦਿੱਤੇ ਗਏ ਹਨ। ਇਹ ਸਾਰੇ ਪੇਪਰ ਵੀ Pspcl JE ਤੋਂ ਬਾਅਦ ਹੀ ਹੋਣਗੇ। ਬਾਕੀ ਬਹੁਤ ਸਾਰੇ ਗਰੁੱਪਾਂ ਵਿੱਚ ਮੈਨੂੰ ਸੁਣਨ ਨੂੰ ਇਹ ਮਿਲਿਆ ਹੈ ਕਿ Pspcl JE ਦੀ ਜੋ ਐਗਜ਼ਾਮ ਦੀ ਡੇਟ ਹੈ ਉਹ PSPCL ਵੱਲੋਂ 1-2 ਦਿਨਾਂ ਵਿੱਚ ਅਨਾਉਂਸ ਹੋ ਜਾਵੇਗੀ। ਉਮੀਦ ਹੈ ਕਿ ਜੋ ਆਹ ਵਰਕਿੰਗ ਡੇ ਹਨ, ਜੋ 5 ਵਰਕਿੰਗ ਡੇ ਹਨ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਦੇ, ਇਹਨਾਂ ਦੇ ਵਿੱਚ ਵਿੱਚ Pspcl JE ਦੇ ਐਗਜ਼ਾਮ ਦੀ ਡੇਟ ਅਨਾਉਂਸ ਹੋ ਜਾਵੇਗੀ। ਬਾਕੀ ਜੇਕਰ ਕਿਸੇ ਸਟੂਡੈਂਟ ਦਾ ਕੋਈ ਵੀ ਡਾਊਟ ਆਉਂਦਾ ਹੈ ਮਨ ਵਿੱਚ, ਤੁਸੀਂ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਪੁੱਛ ਸਕਦੇ ਹੋ, ਮੈਂ ਤੁਹਾਡੇ ਕਮੈਂਟ ਦਾ ਜਵਾਬ ਜ਼ਰੂਰ ਦੇਵਾਂਗਾ। ਬਣੇ ਰਹੋ ਮੇਰੇ ਨਾਲ ਵਧੇਰੇ ਜਾਣਕਾਰੀ ਲਈ। ਧੰਨਵਾਦ ਜੀ।